ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾਈਵ ਦੇ ਮਾਧਿਅਮ ਰਾਹੀਂ ਜੁੜੇ ਸਾਥੀਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਦੱਸ ਦਿਓ ਸਾਰੇ ਜਣੇ ਕਮੈਂਟ ਕਰਕੇ ਕਿ ਆਵਾਜ਼ ਸਾਰਿਆਂ ਨੂੰ ਸਾਫ਼ ਆ ਰਹੀ ਹੈ। ਠੀਕ ਹੈ।
ਹਾਲ ਫਿਲਹਾਲ ਤਾਂ ਸਹੀ ਹੈ। ਚਲੋ, ਚਲੋ, ਸਹੀ ਹੈ।
ਚਲੋ।
5994 ਬੇਰੁਜ਼ਗਾਰ ਅਧਿਆਪਕ ਸਾਥੀਓ, ਜਿਵੇਂ ਕਿ ਆਪਾਂ ਕੱਲ੍ਹ ਲਾਈਵ ਦੇ ਵਿੱਚ ਹੀ ਅਨਾਉਂਸ ਕੀਤਾ ਸੀ ਕਿ ਅੱਜ ਜੋ 15 ਅਗਸਤ ਵਾਲੇ ਦਿਨ ਮੁੱਖ ਮੰਤਰੀ ਸਾਹਿਬ ਫਰੀਦਕੋਟ ਵਿਖੇ ਪਹੁੰਚ ਰਹੇ ਨੇ, ਤਾਂ ਉੱਥੇ ਆਪਦੀਆਂ ਮੰਗਾਂ ਨੂੰ ਲੈ ਕੇ 5994 ਅਧਿਆਪਕ ਵੀ ਪਹੁੰਚਣਗੇ। ਤਾਂ ਉਸ ਦੇ ਸਬੰਧ ਵਿੱਚ ਜਿਹੜਾ ਆਪਣਾ ਅੱਜ ਦਾ ਪ੍ਰੋਗਰਾਮ ਸੀ, ਉਸ ਦੇ ਸਬੰਧ ਵਿੱਚ ਜਿੰਨੇ ਵੀ ਸਾਥੀ ਇੱਥੇ ਪਹੁੰਚੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ ਔਰ ਬਹਾਨੇ ਮਾਰ ਕੇ ਔਰ ਇਹ ਗੱਲਾਂ ਕਰਕੇ ਜੀ ਅਸੀਂ ਆ ਨਹੀਂ ਸਕਦੇ, ਬੱਸਾਂ ਦੀ ਹੜਤਾਲ ਏ ਜਾਂ ਕਿਵੇਂ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਭਰਤੀ ਨੂੰ ਲੇਟ ਕਰਾਉਣ ਵਾਸਤੇ ਆਪ ਖੁਦ ਜ਼ਿੰਮੇਵਾਰ ਨੇ। ਕੱਲਿਆਂ ਗਰੁੱਪਾਂ ਦੇ ਵਿੱਚ ਗੱਲਾਂ ਕਰਨ ਦੇ ਨਾਲ ਭਰਤੀ ਨੇ ਪੂਰਾ ਨਹੀਂ ਹੋਣਾ। ਅਖੀਰ ਤੇ ਵੀ ਤੁਹਾਨੂੰ ਜਦੋਂ ਮਰਜ਼ੀ ਨਿਕਲਿਆ ਜੇ, ਘਰਾਂ ਤੋਂ ਨਿਕਲ ਕੇ ਬਾਹਰ ਤੁਹਾਨੂੰ ਆਉਣਾ ਹੀ ਪੈਣਾ। ਸਿਰਫ ਗਰੁੱਪਾਂ ਦੇ ਵਿੱਚ ਲਿਸਟਾਂ ਬਣਾਉਣ ਨਾਲ, ਮੈਰਿਟ ਬਣਾਉਣ ਨਾਲ ਜਾਂ ਇਹ ਪੁੱਛਣ ਨਾਲ ਵੀ ਨੋਟ ਜੁਆਇਨਿੰਗ ਡਾਟਾ ਕਦੋਂ ਆ ਰਿਹਾ ਹੈ, ਤਾਂ ਇਹ ਸਾਥੀਓ ਕੁਝ ਵੀ ਤੁਹਾਡੇ ਹੱਥ ਨਹੀਂ ਲੱਗਣਾ। ਸਰਕਾਰ ਆਪਣਾ ਸਮਾਂ ਟਪਾ ਰਹੀ ਹੈ ਔਰ ਸਮਾਂ ਟਪਾਉਣ ਦੇ ਵਿੱਚ ਜਿਹੜਾ ਹੈ ਤੁਸੀਂ ਉਹਨਾਂ ਦਾ ਸਾਥ ਜਿਹੜਾ ਤੁਸੀਂ ਦੇ ਰਹੇ ਹੋ। ਔਰ ਇੱਥੇ ਅੱਜ ਫੇਰ ਇੱਕ ਤਰ੍ਹਾਂ ਫੇਰ ਇੱਥੇ ਸਿੱਖਿਆ ਮੁੱਖ ਮੰਤਰੀ ਸਾਹਿਬ ਤਾਂ ਆਏ, ਪਰ ਉਹਨਾਂ ਨੂੰ ਮਿਲਾਨ ਦੇ ਨਾਂ ਤੇ ਜਿਹੜਾ ਵੀ ਕੁਝ ਹੋਇਆ, ਉਹ ਤੋਂ ਤੁਸੀਂ ਸਾਰੇ ਸਾਥੀ ਪਹਿਲਾਂ ਹੀ ਭਲੀ ਭਾਂਤ ਜਾਣੂ ਹੋ, ਕਿਉਂਕਿ ਪਹਿਲੀ ਗੱਲ ਤਾਂ ਆਪਣਾ ਕੇਡਰ ਦੀ ਜਿੰਨੀ ਕੋਈ ਸੰਖਿਆ ਸੀ ਇੱਥੇ ਜਿਹੜਾ ਪੁੱਜੇ ਅੱਜ ਸਾਥੀ, ਉਹ ਨਾ ਮਾਤਰ ਹੀ ਸੀ। ਔਰ ਜਿਹੜੇ ਸਾਥੀ ਘਰਾਂ 'ਚ ਬੈਠੇ ਰਹਿ ਗਏ, ਔਰ ਕਈ ਕਹਿੰਦੇ ਨੇ ਜੀ, ਅੱਜ ਕਈਆਂ ਨੇ ਇਹ ਵੀ ਬਹਾਨਾ ਲਾਇਆ ਜੀ ਅਸੀਂ ਆ ਨਹੀਂ ਸਕਦੇ, ਮੈਂ ਸਾਥ ਨਹੀਂ ਬਣਿਆ। ਤਾਂ ਇੱਕ ਗੱਲ ਯਾਦ ਰੱਖਿਆ ਜੇ ਸਾਥੀਓ, ਜੇ ਇਸ ਦਿਨ ਤੁਹਾਨੂੰ ਜਲੰਧਰ, ਲੁਧਿਆਣਾ, ਵੱਖਰੇ ਵੱਖਰੇ ਡਿਸਟ੍ਰਿਕਾਂ ਦੇ ਵਿੱਚ ਤੁਹਾਨੂੰ ਆਰਡਰ ਮਿਲੇ, ਉਸ ਦਿਨ ਸਕੂਲ ਤੁਹਾਨੂੰ ਇਕੱਲਿਆਂ ਨੇ ਜਾਣਾ ਪੈਣਾ ਹੈ, ਕਿਸੇ ਸਾਥੀ ਨੇ ਤੁਹਾਡਾ ਸਾਥ ਨਹੀਂ ਦੇਣਾ। ਔਰ ਫੰਕਸ਼ਨਾਂ ਦਾ ਵੀ ਬਹਾਨਾ ਬੜਾ ਲਾ ਰਹੇ ਨੇ ਕੇਡਰ। ਸਾਥੀਓ, ਇੱਕ ਗੱਲ ਨੂੰ ਸਮਝਿਆ ਜੇ, ਜਿੰਨਾ ਮਰਜ਼ੀ ਬਹਾਨੇ ਬਣਾ ਲਓ, ਤੁਸੀਂ ਭਰਤੀ ਨੂੰ ਆਪ ਹੀ ਲੇਟ ਕਰਾ ਰਹੇ ਹੋ। ਜੇਕਰ ਭਰਤੀ ਨੂੰ ਪੂਰਾ ਕਰਾਉਣਾ ਹੈ, ਜਲਦੀ ਸਕੂਲਾਂ 'ਚ ਜਾਣਾ ਚਾਹੁੰਦੇ ਹੋ, ਤਾਂ ਇਸ ਇੱਕ ਸਿੰਗਲ ਡੇ ਦੇ ਜਿਹੜੇ ਪ੍ਰੋਟੈਸਟ ਨੇ, ਉਹਨਾਂ ਦੀ ਅਹਿਮੀਅਤ ਨੂੰ ਸਮਝੋ। ਜਿੰਨਾ ਚਿਰ ਸਰਕਾਰ ਦੇ ਧੌਣ ਤੇ ਗੋਡਾ ਤੁਸੀਂ ਨਹੀਂ ਰੱਖਦੇ, ਓਨਾ ਚਿਰ ਜਿਹੜਾ ਹੈ ਭਰਤੀ ਤੁਸੀਂ ਪੂਰਾ ਨਹੀਂ ਕਰਾ ਸਕਦੇ, ਕਿਉਂਕਿ ਸਰਕਾਰ ਹੱਲੇ ਵੀ ਜਿਹੜਾ ਲਾਰੇ ਲਗਾ ਰਹੀ ਹੈ ਔਰ ਸਮੇਂ ਦੀ ਮੰਗ ਕਰ ਰਹੀ ਹੈ। ਸਰਕਾਰ ਆਪਦਾ 4 ਸਾਲ ਦਾ ਸਮਾਂ ਟਪਾ ਚੁੱਕੀ ਹੈ ਔਰ ਪਹਿਲੀ ਕੈਬਨਿਟ ਦੀ ਜਿਹੜੀ ਭਰਤੀ ਸੀ, ਉਹ ਹਾਲੇ ਤੱਕ ਪੂਰੀ ਨਹੀਂ ਹੋਈ। ਸਿੱਖਿਆ ਮੰਤਰੀ ਜੀ ਕਹਿੰਦੇ ਨੇ ਜੀ ਸਾਨੂੰ ਸਮਾਂ ਦਿਓ।
ਪਤਾ ਨਹੀਂ ਕਿੰਨਾ ਕੁ ਸਮਾਂ ਇਹਨਾਂ ਨੂੰ ਹੋਰ ਚਾਹੀਦਾ ਹੈ। ਔਰ ਮੁੱਖ ਮੰਤਰੀ ਸਾਹਿਬ ਤਾਂ ਜੇ ਆਪਾਂ ਨੂੰ ਮਿਲਦੇ ਹੀ ਨਹੀਂ, ਉਹ ਮੀਟਿੰਗਾਂ ਅੱਗੇ ਵੀ ਉਹਨਾਂ ਨੇ ਤਿੰਨ ਦਿੱਤੀਆਂ, ਅੱਜ ਵੀ ਮੀਟਿੰਗ ਦੇ ਨਾਂ ਤੇ ਗਏ, ਪਰ ਨਹੀਂ, ਕੁਝ ਵੀ ਨਹੀਂ। ਇੱਕ ਪਾਸੇ ਤੋਂ ਸਾਫ਼ ਹੀ ਜਿਹੜਾ ਹੈ ਉਹ ਇੱਕ ਪਾਸੇ ਤੋਂ ਕਰ ਦਿੱਤਾ ਜਾਂਦਾ। ਕਹਿੰਦੇ ਨੇ ਜੀ ਫਾਈਲ ਦੇ ਦਿਓ, ਤੁਹਾਡੀ ਫਾਈਲ ਪਹੁੰਚਾ ਦਿੱਤੀ ਜਾਏਗੀ। ਫਾਈਲ ਦਾ ਬਾਅਦ ਚ ਉਹ ਹੱਥ ਸੇਕ ਲੈਂਦੇ ਨੇ ਜਦੋਂ ਠੰਡ ਲੱਗਦੀ ਹੈ ਇਹਨਾਂ ਨੂੰ। ਤਾਂ ਸਾਥੀਓ, ਇਹ ਗੱਲਾਂ ਨੂੰ ਸਮਝੋ, ਤੁਹਾਨੂੰ ਇੱਕ ਵੱਡੇ ਹਜੂਮ ਦੇ ਰੂਪ ਦੇ ਵਿੱਚੋਂ ਘਰਾਂ ਚੋਂ ਨਿਕਲਣਾ ਪਏਗਾ, ਤਾਂ ਤੁਹਾਡੀ ਜਿਹੜੀ ਭਰਤੀ ਜਿਹੜੀ ਹੈ ਉਹ ਪੂਰੀ ਹੋਵੇਗੀ, ਤਾਂ ਜਿਹੜੇ ਨੇ ਤੁਹਾਡੇ ਨਿਯੁਕਤੀ ਪੱਤਰ ਤੁਹਾਨੂੰ ਮਿਲਣਗੇ। ਜਿੰਨਾ ਚਿਰ ਸਰਕਾਰ ਨੂੰ ਤੁਸੀਂ ਸਿੱਧੀ ਟੱਕਰ ਨਹੀਂ ਲੈਂਦੇ, ਜੋ ਆਪਾਂ ਮੁਹਿੰਮ ਚਲਾਈ ਹੈ ਯੁੱਧ ਬੇਰੁਜ਼ਗਾਰੀ ਦੇ ਵਿਰੁੱਧ, ਤਾਂ ਉਸ ਦੇ ਮੁਹਿੰਮ ਦਾ ਹਿੱਸਾ ਤੁਸੀਂ ਨਹੀਂ ਬਣਦੇ, ਘਰਾਂ ਚੋਂ ਨਹੀਂ ਨਿਕਲਦੇ, ਤਾਂ ਸਾਥੀਓ ਤੁਹਾਨੂੰ ਜਿਹੜਾ ਹੈ ਤੁਹਾਡੇ ਰੁਜ਼ਗਾਰ ਦੀ ਜਿਹੜੀ ਹੈ ਉਹ ਲਾਟ ਜਗਦੀ ਹੋਈ ਨਹੀਂ ਵਿਖੇਗੀ। ਆਪਦੇ ਕਮਰ ਕੱਸੇ ਤੁਹਾਨੂੰ ਅਸੀਂ ਪਹਿਲਾਂ ਵੀ ਕਿਹਾ ਸੀ, ਤਿਆਰ ਰੱਖੋ, ਕੱਸ ਕੇ ਰੱਖੋ। ਬੈਗ ਜਿਹੜੇ ਪੈਕ ਕਰਾਏ ਸੀ ਉਹ ਬੈਗ ਨੂੰ ਵਿੱਚੋਂ ਕੱਪੜੇ ਕੱਢੋ ਨਾ, ਤਿਆਰ ਰੱਖੋ। ਜਲਦੀ ਜਿਹੜਾ ਯੂਨੀਅਨ ਤੁਹਾਨੂੰ ਇੱਕ ਪੱਕੇ ਮੋਰਚੇ ਦਾ ਜਿਹੜਾ ਐਲਾਨ ਕਰਨ ਜਾ ਰਹੀ ਹੈ, ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਉਹ ਸਥਾਨ ਸਮਾਂ ਜਿਹੜਾ ਹੈ ਲਾਈਵ ਹੋ ਕੇ ਉਹ ਜ਼ਰੂਰ ਦੱਸਿਆ ਜਾਏਗਾ। ਔਰ ਜਿਹੜੇ ਅਗਲੀ ਰਣਨੀਤੀ ਹੈ ਸਿੰਗਲ ਡੇ ਦੇ ਪ੍ਰੋਟੈਸਟਾਂ ਦੀ, ਉਹ ਵੀ ਨਾਲ ਦੀ ਨਾਲ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਪਰ ਇਹ ਸਾਰੇ ਪ੍ਰੋਟੈਸਟ ਤੁਹਾਡੇ ਸਾਥ ਦੇ ਨਾਲ ਹੀ ਲੱਗਣੇ ਨੇ। ਜੇ ਅੱਜ ਦੇ ਕੇਡਰ ਦੀ ਗਿਣਤੀ ਜਿੰਨਾ ਜਿਹੜਾ ਹੈ, ਇੱਕ ਸਾਥੀ ਨੂੰ ਬੇਨਤੀ ਹੈ ਵੀ ਸਾਥੀਆਂ ਨੂੰ ਇੱਕ ਹੀ ਦਿਖਾ ਦਿਓ ਅੱਜ ਕਿੰਨਾ ਕੁ ਕੇਡਰ ਜਿਹੜਾ ਸੀ ਉਹ ਮੁੱਖ ਮੰਤਰੀ ਵਾਸਤੇ ਪਹੁੰਚਿਆ ਸੀ ਇੱਥੇ ਘਿਰਾਓ ਕਰਨ ਵਾਸਤੇ। ਕਰਨਾ ਮੁੱਖ ਮੰਤਰੀ ਦਾ ਘਿਰਾਓ ਤੇ ਆਏ 20 ਜਣੇ, ਤਾਂ ਇਹ ਜ਼ਰੂਰ 20 ਜਣੇ ਜਿਹੜੇ ਨੇ ਆਪਦੇ ਹੌਸਲੇ ਦੀ ਜੰਗ ਜਿਹੜੇ ਨੇ ਉਹ ਜਾਰੀ ਰੱਖੀ ਇਹਨਾਂ ਨੇ, ਇਹ ਜ਼ਰੂਰ ਕਾਮਯਾਬੀ ਵੱਲ ਵਧ ਰਹੇ ਨੇ। ਪਰ ਜਿਹੜੇ ਘਰਾਂ 'ਚ ਬੈਠੇ ਨੇ ਉਹ ਸਿਰਫ ਬਹਾਨਿਆਂ ਵੱਲ ਹੀ ਵਧ ਰਹੇ ਨੇ। ਉਹਨਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਜਿਹੜੀ ਯੂਨੀਅਨ ਹੈ ਉਹ ਆਪਦਾ ਕੋਈ ਪ੍ਰੋਗਰਾਮ ਅਨਾਉਂਸ ਕਰਦੀ ਹੈ, ਉਸ ਪ੍ਰੋਗਰਾਮ ਦਾ ਇੱਕ ਵੱਡੇ ਹਜੂਮ ਦੇ ਰੂਪ ਵਿੱਚ ਹਿੱਸਾ ਬਣੋ। ਸਰਕਾਰ ਦੇ ਨਾਲ ਲੜਨਾ ਪੈਣਾ ਹੈ, ਮੱਥਾ ਲਾਉਣਾ ਪੈਣਾ ਹੈ, ਕਿਉਂਕਿ ਹੁਣ ਆਪਣੇ ਜਿਹੜੇ ਅਗਲੇ ਪ੍ਰੋਟੈਸਟ ਹੋਣਗੇ ਉਹਦੇ ਵਿੱਚ ਜ਼ਿਆਦਾਤਰ ਤੁਹਾਨੂੰ ਜਿਹੜੇ ਨੇ ਉਹ ਗੁਪਤ ਐਕਸ਼ਨ ਦੇਖਣ ਨੂੰ ਮਿਲਣਗੇ। ਇਹ ਗੁਪਤ ਐਕਸ਼ਨ ਹੀ ਜਿਹੜੇ ਨੇ ਉਹ ਸਮੇਂ ਦਾ ਜਿਹੜਾ ਹੈ, ਜਿਹੜਾ ਸਮਾਂ ਸਰਕਾਰ ਮੰਗ ਰਹੀ ਹੈ, ਵਾਰ-ਵਾਰ ਸਮੇਂ ਦੀ ਆਪਾਂ ਨੂੰ ਆਰਗੂਮੈਂਟ ਕਰ ਰਹੀ ਹੈ, ਉਹ ਸਮੇਂ ਦਾ ਅੰਤ ਜਿਹੜਾ ਹੈ ਉਹ ਇਹ ਗੁਪਤ ਐਕਸ਼ਨ ਹੀ ਕਰਾਉਣਗੇ। ਪਰ ਇਹ ਗੁਪਤ ਐਕਸ਼ਨ ਕੇਡਰ ਦੇ ਸਾਥ ਨਾਲ ਲੱਗਣਗੇ। ਇਸ ਲਈ ਕੇਡਰ ਨੂੰ ਬੇਨਤੀ ਹੈ ਵੀ ਤਿਆਰ ਬਰ ਤਿਆਰ ਰਹੋ। ਜਦੋਂ ਯੂਨੀਅਨ ਤੁਹਾਨੂੰ ਕਾਲ ਦਿੰਦੀ ਹੈ, ਤੁਸੀਂ ਇੱਕ ਆਵਾਜ਼ ਦੇ ਉੱਤੇ ਇੱਕ ਵੱਡੇ ਹਜੂਮ ਦੇ ਰੂਪ ਵਿੱਚ ਪਹਿਲੇ ਦਿਨ ਤੋਂ ਹੀ ਧਰਨੇ ਤੇ ਸ਼ਮੂਲੀਅਤ ਕਰਨੀ ਹੈ, ਤਾਂ ਜੋ ਜਿਹੜਾ ਹੈ ਆਪਾਂ ਵੀ ਆਪਦੇ ਰੁਜ਼ਗਾਰ, ਆਪਦੀ ਹੱਕੀ ਮੰਗਾਂ ਨੂੰ ਪੂਰਾ ਕਰਵਾ ਕੇ ਜਲਦੀ ਤੋਂ ਜਲਦੀ ਜਿਹੜਾ ਹੈ ਸਕੂਲਾਂ ਵੱਲ ਜਾ ਸਕੀਏ। ਅਗਲੀ ਜਾਣਕਾਰੀ ਸਾਥੀ ਮੈਡਮ ਮੀਨੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਪਣਾ ਪ੍ਰੋਟੈਸਟ ਉਲੀਕਿਆ ਹੋਇਆ ਸੀ ਸੀਐਮ ਦਾ ਘਿਰਾਓ ਕਰਨ ਲਈ ਫਰੀਦਕੋਟ।
ਤੇ ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ, ਪਹਿਲਾਂ ਤਾਂ ਘਰ ਬੈਠੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਬੜੀ ਹੀ ਸ਼ਰਮ ਵਾਲੀ ਗੱਲ ਹੈ ਕਿ ਆਪਾਂ ਸੀਐਮ ਦਾ ਘਿਰਾਓ ਕਰਨ ਜਾ ਰਹੇ ਹਾਂ। ਤੁਹਾਨੂੰ ਪਤਾ ਹੈ ਸੀਐਮ ਦੇ ਸਾਹਮਣੇ ਫੋਰਸ ਲੱਗੀ ਹੁੰਦੀ ਹੈ 500, 1000, ਤੇ ਆਪਾਂ ਘੇਰਨ ਜਾ ਰਹੇ ਹਾਂ ਸਿਰਫ 20 ਜਣੇ, ਤਾਂ ਆਪਾਂ ਨੂੰ 6-6, 7-7 ਜਣੇ ਇੱਕ ਜਣੇ ਨੂੰ ਚੱਕਣ ਵਾਲੇ ਹੋਣਗੇ। ਤੇ ਤੁਸੀਂ ਆਪ ਹਿਸਾਬ ਲਾ ਲਓ, ਆਪਾਂ ਨੂੰ ਘੱਟੋ ਘੱਟ 1000 ਬੰਦਿਆਂ ਨੂੰ ਬਾਹਰ ਨਿਕਲਣਾ ਚਾਹੀਦਾ ਹੈ। ਤਾਂ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਜਦੋਂ ਵੀ ਪੱਕੇ ਮੋਰਚੇ ਦੀ ਕਾਲ ਦਿੱਤੀ ਜਾਂਦੀ ਯੂਨੀਅਨ ਵੱਲੋਂ ਜਾਂ ਆਪਣਾ ਕੋਈ ਵੀ ਪ੍ਰੋਟੈਸਟ ਉਲੀਕਿਆ ਜਾਂਦਾ, ਵਨ ਡੇ ਸਿੰਗਲ ਪ੍ਰੋਟੈਸਟ, ਤਾਂ ਵੱਧ ਤੋਂ ਵੱਧ ਕੁੜੀਆਂ ਨੂੰ ਵੱਧ ਤੋਂ ਵੱਧ ਬੇਨਤੀ ਆ, ਅਸੀਂ ਵੀ ਤਾਂ ਕੁੜੀਆਂ ਘਰਾਂ ਚੋਂ ਨਿਕਲ ਕੇ ਆਉਣੀਆਂ ਐਟ ਏ ਟਾਈਮ, ਸਾਡੇ ਵੀ ਮਾਪੇ ਸਾਨੂੰ ਹੌਸਲਾ ਦਿੰਦੇ ਨੇ, ਤਾਂ ਆਪਦੇ ਮਾਪਿਆਂ ਨੂੰ ਤੁਸੀਂ ਖੁਦ ਸਮਝਾਉਣਾ ਹੈ ਕਿ ਅਸੀਂ ਜਾਵਾਂਗੇ ਤਾਂ ਸਾਡਾ ਹੱਲ ਹੋਵੇਗਾ। ਕੁੜੀਆਂ ਦੀ ਗਿਣਤੀ ਵੱਧ ਹੈ ਤਾਂ ਕੁੜੀਆਂ ਨੂੰ ਵੱਧ ਹੀ ਨਿਕਲਣਾ ਪੈਣਾ, ਤਾਂ ਹੀ ਆਪਣਾ ਹੱਲ ਹੋਵੇਗਾ। ਧੰਨਵਾਦ ਸਰ।
ਸੀਮਾ ਮੈਡਮ।
ਸਤਿ ਸ਼੍ਰੀ ਅਕਾਲ ਸਾਥੀਓ। ਪੀਟੀਟੀ 5994 ਸਾਥੀਆਂ ਨੂੰ ਵੀ ਅੱਜ ਲਈ ਜੋ ਪ੍ਰੋਟੈਸਟ ਤੇ ਬੁਲਾਇਆ ਗਿਆ ਸੀ, ਤੁਸੀਂ ਦੇਖ ਚੁੱਕੇ ਹੋ ਵੀ ਕਿੰਨੇ ਕੁ ਸਾਥੀ ਆਏ ਸੀ। ਚਲੋ ਜੋ ਹੋ ਗਿਆ ਹੋ ਗਿਆ, ਪਰ ਇਸ ਤੋਂ ਅੱਗੇ ਬੇਨਤੀ ਹੈ ਵੀ ਤੁਸੀਂ ਸਾਰੇ ਜਦੋਂ ਵੀ ਆਪਣੀ ਯੂਨੀਅਨ ਐਲਾਨ ਕਰਦੀ ਹੈ ਪ੍ਰੋਟੈਸਟ ਲਈ ਤੇ ਸਾਰੇ ਉੱਥੇ ਪਹੁੰਚਿਆ ਕਰੋ। ਹੁਣ ਅੱਜ ਤੁਸੀਂ 15 ਅਗਸਤ ਦਾ ਲਗਭਗ ਸਾਰਿਆਂ ਨੇ ਸਟੇਟਸ ਲਗਾਇਆ ਹੋਵੇਗਾ ਵੀ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ, ਇਹ ਉਹ ਕੁਝ ਵੀ, ਤੇ ਉਸ ਨੂੰ ਤੁਸੀਂ ਕਦੇ ਸੋਚ ਕੇ ਦੇਖਿਆ ਹੈ ਵੀ ਤੁਸੀਂ ਆਜ਼ਾਦ ਹੋ ਜਾਂ ਨਹੀਂ? ਤੁਸੀਂ ਕਾਹਦੇ ਆਜ਼ਾਦ ਹੋ ਜਦੋਂ ਤੁਸੀਂ ਆਪਣੇ ਹੱਕ ਲੈਣ ਲਈ ਘਰੋਂ ਨਿਕਲੇ ਨਹੀਂ? ਪਹਿਲਾਂ ਕਸੂਰਵਾਰ ਅਸੀਂ ਖੁਦ ਹੈ, ਫਿਰ ਉੱਤੋਂ ਸਰਕਾਰਾਂ ਆਪਣੇ ਤੇ। ਜਦੋਂ ਆਪਾਂ ਉੱਥੇ ਪਹੁੰਚਦੇ ਆ ਪ੍ਰੋਟੈਸਟ ਕਰਨ ਲਈ, ਉੱਥੇ ਕਿਸੇ ਆਮ ਜਨਤਾ ਦੀ ਐਂਟਰੀ ਨਹੀਂ ਹੁੰਦੀ। ਉਦੋਂ ਕਸੂਰਵਾਰ ਸਰਕਾਰ ਵੀ ਏ, ਪਰ ਆਪਾਂ ਘਰੋਂ ਤਾਂ ਤੁਰੀਏ। ਅੱਗੇ ਤੋਂ ਹੀ ਬੇਨਤੀ ਹੈ ਵੀ ਜਦੋਂ ਵੀ ਆਪਣਾ ਪੱਕਾ ਧਰਨਾ ਹੋਏਗਾ ਜਾਂ ਕੋਈ ਇੱਕ ਦਿਨ ਦਾ ਪ੍ਰੋਟੈਸਟ ਹੁੰਦਾ ਹੈ, ਉੱਥੇ ਵੱਧ ਤੋਂ ਵੱਧ ਸਾਥੀ ਆਓ। ਅੱਜ ਬੱਸਾਂ ਚਾਹੇ ਬੰਦ ਸੀ, ਫਿਰ ਵੀ ਲੜਕੀਆਂ ਪਹੁੰਚੀਆਂ ਨੇ ਨਾ, ਲੜਕੇ ਵੀ ਪਹੁੰਚੇ ਨੇ। ਆਪਣਾ ਆਪਾਂ ਨੂੰ ਖੁਦ ਨੂੰ ਲੈ ਕੇ ਚੱਲਣਾ ਪਏਗਾ ਵੀ ਅਸੀਂ ਕਿੱਦਾਂ ਪਹੁੰਚਣਾ ਉੱਥੇ। ਧੰਨਵਾਦ ਸਾਥੀਓ।
ਬਹੁਤ ਹੀ ਸਤਿਕਾਰਯੋਗ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਤੁਸੀਂ ਜਦ ਵੀ ਵੇਖੋਗੇ, ਤੁਸੀਂ ਜਦ ਵੀ ਵੇਖੋਗੇ ਤਵਾਰੀਖ ਦੇ ਸਫ਼ਿਆਂ ਨੂੰ, ਤੁਸੀਂ ਜਦ ਵੀ ਵੇਖੋਗੇ ਤਵਾਰੀਖ ਦੇ ਪੰਨਿਆਂ ਨੂੰ, ਹੋਏ ਜੋ ਅਹਿਮ ਵਾਕਿਏ ਜਦ ਉਹਨਾਂ ਦੇ ਰਾਜ਼ ਖੋਲੋਗੇ, ਕੁਝ ਕਲਮਾਂ ਦੇ ਜ਼ਰੀਏ, ਕੁਝ ਸ਼ਮਸ਼ੀਰ ਦੇ ਜ਼ਰੀਏ। ਸੋ ਸਾਥੀਓ, ਜੋ ਅੱਜ ਸੀਐਮ ਜੀ ਫਰੀਦਕੋਟ ਆਏ ਸਨ, ਸਾਥੀਓ, ਜਿੰਨਾ ਈਮਾਨ ਤੇ ਮਾਣ ਦੇ ਨਾਲ ਆਪਾਂ ਇਹ ਸਰਕਾਰ ਬਣਾਈ ਹੈ, ਤੁਸੀਂ ਇਸ ਤੇ ਗੌਰ ਕਰਿਓ ਕਿ ਇਹ ਸਰਕਾਰ ਓਨੀ ਇਮਾਨਦਾਰ ਨਹੀਂ ਰਹੀ, ਕਿਉਂਕਿ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀ, ਸਾਥੀ ਸੁਰਿੰਦਰਪਾਲ ਜੀ ਖੜ੍ਹੇ ਨੇ, ਜਦੋਂ ਇਹ ਲੀਲਾ ਭਵਨ ਦੇ ਵਿੱਚ ਟਾਵਰ ਤੇ ਚੜ੍ਹੇ ਸੀ ਤੇ ਮੰਤਰੀ ਜੀ ਨੇ, ਮੁੱਖ ਮੰਤਰੀ ਜੀ ਨੇ ਆਪ ਇਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਕਿ ਤੁਸੀਂ ਥੱਲੇ ਆ ਜਾਓ, ਤੁਹਾਡਾ ਅਸੀਂ ਹੱਲ ਕਰਾਂਗੇ, ਤੁਹਾਡੀਆਂ ਜੋ ਭਰਤੀਆਂ ਨੇ ਹੱਲ ਕਰਾਂਗੇ। ਪਰ ਸਾਥੀਓ, ਅੱਜ ਜਿਹੜਾ ਇਹਨਾਂ ਦਾ ਈਮਾਨ ਹੈ ਉਹ ਬੇਈਮਾਨੀ ਦੇ ਵਿੱਚ ਬਦਲ ਗਿਆ ਹੈ।
ਇਹ ਅੱਜ ਗੱਲ ਕਰਨ ਦੇ ਵਿੱਚ ਚਾਹੇ ਆਪਾਂ ਪਿਆਰ ਦੇ ਜ਼ਰੀਏ ਇਹਨਾਂ ਦੇ ਨਾਲ ਗੱਲ ਕਰੀਏ, ਇਹ ਆਪਣੇ ਨਾਲ ਅੱਜ ਰਾਜੀ ਨਹੀਂ ਗੱਲ ਕਰਨ ਲਈ। ਇਸ ਲਈ ਸਾਥੀਓ, ਤੁਸੀਂ ਜਿਹੜਾ ਇਹਨਾਂ ਤੇ ਮਾਣ ਕਰਦੇ ਹੋ, ਹੁਣ ਤੁਸੀਂ ਮਾਣ ਨਾ ਕਰੋ। ਇਸ ਲਈ ਹੁਣ ਮੈਦਾਨ ਦੇ ਵਿੱਚ ਡਟੋ ਤੇ ਜੋ ਵੀ ਅੱਗੇ ਪ੍ਰੋਟੈਸਟ ਰੱਖਿਆ ਜਾਂਦਾ ਹੈ, ਤੁਸੀਂ ਆਪਦੀ ਜ਼ਿੰਮੇਵਾਰੀ ਸਮਝਿਆ ਕਰੋ, ਵੱਧ ਤੋਂ ਵੱਧ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ ਕਰੋ। ਇੰਨੀਆਂ ਗੱਲਾਂ ਦੇ ਨਾਲ ਧੰਨਵਾਦ। ਅਗਲੀ ਗੱਲਬਾਤ ਸਾਥੀ ਸਰਬਜੀਤ ਜੀ।
ਈਟੀਟੀ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਜਿੰਨੀ ਸਾਨੂੰ ਆਸ ਸੀ ਕੇਡਰ ਤੇ, ਉਦੋਂ ਬਹੁਤ ਹੀ ਘੱਟ ਗਿਣਤੀ ਵਿੱਚ ਤੁਸੀਂ ਇੱਥੇ ਸਾਡਾ ਸਾਥ ਦਿੱਤਾ। ਸੋ ਸਾਨੂੰ ਇਹ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਸੋ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਇਹ ਇਦਾਂ ਦੇ ਹਰਕਤ ਤੁਸੀਂ ਨਹੀਂ ਕਰੋਗੇ। ਸੋ ਵੱਧ ਚੜ੍ਹ ਕੇ ਜਦੋਂ ਵੀ ਯੂਨੀਅਨ ਪ੍ਰੋਟੈਸਟ ਅਨਾਉਂਸ ਕਰਦੀ ਹੈ, ਤੁਸੀਂ ਵੱਧ ਚੜ੍ਹ ਕੇ ਹਿੱਸਾ ਦੋਗੇ, ਉੱਥੇ ਪਾਉਂਗੇ। ਸਾਥੀਓ, ਜਿੰਨੀ ਸਰਕਾਰ ਗਲਤ ਹੈ, ਉਦੋਂ ਵੱਧ ਤੁਸੀਂ ਗਲਤ ਹੋ। ਜੇ ਸਰਕਾਰ ਰੁਜ਼ਗਾਰ ਦੇਣਾ ਨਹੀਂ ਚਾਹੁੰਦੀ ਤਾਂ ਉਦੋਂ ਬਾਅਦ ਤੁਸੀਂ ਖੁਦ ਗਲਤ ਹੋ, ਤੁਸੀਂ ਰੁਜ਼ਗਾਰ ਲੈਣਾ ਚਾਹੁੰਦੇ ਹੀ ਨਹੀਂਗੇ। ਸਾਥੀਓ, ਇੱਕ ਕਹਾਵਤ ਹੈ, ਕਹਿੰਦੇ ਓਨਾ ਟਾਈਮ ਤਾਂ ਮਾਂ ਵੀ ਦੁੱਧ ਨਹੀਂ ਪਵਾਉਂਦੀ ਜਿੰਨਾ ਟਾਈਮ ਬੱਚੇ ਨੂੰ, ਜਿੰਨਾ ਟਾਈਮ ਬੱਚਾ ਰੋਵੇ ਨਾ। ਸੋ ਉਹੀ ਤੁਹਾਡੇ ਤੇ ਹੈ, ਤੁਸੀਂ ਆਸ ਕਰਦੇ ਹੋ ਸਰਕਾਰੀ ਨੌਕਰੀ ਲੈਣ ਦੀ, ਤੇ ਤੁਸੀਂ ਕਿੱਦਾਂ ਮਤਲਬ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਤੇ ਆਸਾਂ ਰੱਖੀ ਬੈਠੇ ਹੋ, ਜਿਨ੍ਹਾਂ ਨੇ ਕੈਬਨਿਟ ਦੀ ਪਹਿਲੀ ਭਰਤੀ 5994 ਈਟੀਟੀ ਦੀ ਅਜੇ ਤੱਕ 3 ਸਾਲਾਂ, 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ, ਪੂਰੀ ਨਹੀਂ ਕੀਤੀ। ਤੁਸੀਂ ਅਜੇ ਵੀ ਉਹਨਾਂ ਤੇ ਆਸਾਂ ਰੱਖਦੇ ਹੋ ਕਿ ਉਹ ਤੁਹਾਡੇ ਘਰਾਂ 'ਚ ਬੈਠੇ ਤੁਹਾਨੂੰ ਰੁਜ਼ਗਾਰ ਦੇਣਗੇ। ਸਾਥੀਓ, ਜਿੰਨਾ ਟਾਈਮ ਤੁਸੀਂ ਇਹਨਾਂ ਦੀ ਧੌਣ ਤੇ ਗੋਡਾ ਨਹੀਂ ਰੱਖਦੇ, ਓਨਾ ਟਾਈਮ ਤੁਸੀਂ ਭੁੱਲ ਜਾਓ ਤੁਸੀਂ ਰੁਜ਼ਗਾਰ ਪ੍ਰਾਪਤ ਕਰੋਗੇ। ਸੋ ਸਾਥੀਓ, ਫੈਸਲਾ ਤੁਹਾਡੇ ਹੱਥ ਹੈ। 1 ਮਹੀਨਾ, 2 ਮਹੀਨੇ, 10 ਦਿਨ, ਚਾਹੇ ਸਾਲ, ਮੈਕਸਿਮਮ ਇਹਨਾਂ ਕੋਲ ਸਾਲ ਸਵਾ ਸਾਲ ਰਹਿ ਚੁੱਕਿਆ ਹੈ, ਜਿਹਦੇ ਵਿੱਚ ਚੋਣ ਜਾਬਤਾ ਵੀ ਕਰੀਬ 6 ਮਹੀਨੇ ਪਹਿਲਾਂ ਲੱਗ ਜਾਂਦਾ ਹੈਗਾ। ਸੋ ਸਾਥੀਓ, ਤੁਹਾਡੇ ਕੋਲ ਔਰ ਆਪਣੇ ਸਾਰਿਆਂ ਕੋਲ ਸਮਾਂ ਬਹੁਤ ਘੱਟ ਹੈ। ਅਸੀਂ ਆਸ ਕਰਾਂਗੇ ਕਿ ਅਗਲੀ ਰਣਨੀਤੀ ਅਸੀਂ ਜਲਦੀ ਤੁਹਾਨੂੰ ਲਾਈਵ ਦੇ ਮਾਧਿਅਮ ਰਾਹੀਂ ਦਿਆਂਗੇ। ਚਾਹੇ ਉਹ ਪੱਕੇ ਧਰਨੇ ਦਾ ਹੋਵੇ, ਸਿੰਗਲ ਡੇ ਦਾ ਹੋਵੇ, ਉਸ ਵਿੱਚ ਤਿੱਖੇ ਤੋਂ ਤਿੱਖੇ ਗੁਪਤ ਐਕਸ਼ਨ ਕੀਤੇ ਜਾਣਗੇ, ਜਿਸ ਤੇ ਜਾਨੀ ਮਾਲੀ ਨੁਕਸਾਨ ਦੀ ਜ਼ਿੰਮੇਵਾਰ ਪੰਜਾਬ ਸਰਕਾਰ, ਉਸ ਦਾ ਪੁਲਿਸ ਪ੍ਰਸ਼ਾਸਨ ਔਰ 92 ਐਮਐਲਏ ਹੋਣਗੇ। ਸਾਥੀਓ, ਇੰਨੀ ਬੇਨਤੀ ਕਰਦਾ, ਧੰਨਵਾਦ ਜੀ। ਅਗਲੀ ਰਣਨੀਤੀ ਗੱਲਬਾਤ ਸਾਥੀ ਸੁਰਿੰਦਰਪਾਲ ਜੀ ਕਰਨਗੇ।
ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਪੱਕਾ ਧਰਨਾ ਦੀ ਗੱਲ ਸਾਥੀਆਂ ਨੇ ਕੀਤੀ ਹੈ। ਪੱਕਾ ਧਰਨਾ ਤਾਂ ਵੈਸੇ 11 ਅਗਸਤ ਦਾ ਅਨਾਉਂਸ ਕੀਤਾ ਹੋਇਆ ਸੀ, ਫਿਰ ਉਹਦੀ ਤਰੀਕ ਬਦਲ ਕੇ ਕੁਝ ਕਾਰਨਾਂ ਕਰਕੇ 13 ਕਰ ਦਿੱਤੀ ਗਈ। ਫਿਰ ਉਸ ਤੋਂ ਬਾਅਦ 14 ਅਗਸਤ ਦੀ ਮੀਟਿੰਗ ਦਾ ਸੱਦਾ ਦਿੱਤਾ ਗਿਆ ਵੀ ਤੁਸੀਂ ਧਰਨਾ ਨਾ ਲਾਓ ਤੇ ਮੰਤਰੀ ਸਾਹਿਬ ਨਾਲ ਮੁਲਾਕਾਤ ਹੀ ਕਰ ਲਓ। ਤਾਂ ਸਾਥੀਆਂ ਨੇ ਸਹਿਮਤੀ ਆਪਣੇ ਜਤਾਈ ਕਿ 12 ਮੀਟਿੰਗਾਂ ਤਾਂ ਮੰਤਰੀ ਨੇ ਕੀਤੀਆਂ ਨਹੀਂ ਤੇ ਸ਼ਾਇਦ 15 ਅਗਸਤ ਕਰਕੇ ਮੀਟਿੰਗ ਮੰਤਰੀ ਸਾਹਿਬ ਕਰ ਲਵੇ। ਔਰ ਉਹ ਹੋਇਆ ਵੀ, ਜਿਹੜੀ ਵਿਉਂਤਬੰਦੀ ਸੀ ਉਹਨੂੰ ਰੰਗ ਚੜ੍ਹਿਆ। ਮੀਟਿੰਗ ਜਿਹੜੀ ਆ ਉਹ ਸਿੱਖਿਆ ਮੰਤਰੀ ਸਾਹਿਬ ਨਾਲ ਹੋਈ, ਪਰ ਮੀਟਿੰਗ ਦੇ ਵਿੱਚ ਸਿੱਖਿਆ ਮੰਤਰੀ ਦਾ ਗੈਰ ਜ਼ਿੰਮੇਦਾਰਾਨਾ ਜਿਹੜਾ ਜਵਾਬ ਮਿਲਿਆ, ਉਹ ਇਹ ਸੀਗਾ ਕਿ ਸਾਨੂੰ ਸਮਾਂ ਦਿਓ। ਯਾਰ, ਸਮਾਂ ਤੁਸੀਂ ਖੈਰਾਤ ਸਮਝਿਆ ਹੋਇਆ ਤੇ ਜਿਉਂ ਜਿਉਂ ਮੰਗੀ ਜਾਓਗੇ ਅਸੀਂ ਦੇਈ ਜਾਵਾਂਗੇ? ਤੁਹਾਨੂੰ 3 ਸਾਲ ਹੋ ਗਏ ਯਾਰ ਸਮਾਂ ਮੰਗਦੇ, ਕਿੰਨਾ ਕੁ ਸਮਾਂ ਦੇ ਦਈਏ ਹੋਰ ਤੁਹਾਨੂੰ? ਫਿਰ ਤੁਸੀਂ ਕਹੋਗੇ ਸਾਨੂੰ ਦੁਬਾਰਾ ਵੋਟਾਂ ਪਾਓ, ਦੁਬਾਰਾ ਸਮਾਂ ਦਿਓ। ਜਦੋਂ ਮੁੱਖ ਮੰਤਰੀ ਨੇ ਇਲੈਕਸ਼ਨ ਲੜਨਾ ਸੀ, ਉਸ ਵੇਲੇ ਤਾਂ ਕਹਿੰਦੇ ਸੀ ਤੇ ਅਸੀਂ ਪਹਿਲੀ ਕੈਬਨਿਟ ਦੀ ਮੀਟਿੰਗ ਵਿੱਚ ਤੁਹਾਡਾ ਮਸਲਾ ਹੱਲ ਕਰਾਂਗੇ। ਫਿਰ ਉਹਨਾਂ ਦਾ ਬਿਆਨ ਆ ਜਾਂਦਾ ਕਿ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਹੀ ਜਿਹੜਾ ਮਸਲਾ ਹੱਲ ਕਰਾਂਗੇ। ਫਿਰ ਉਸ ਤੋਂ ਬਾਅਦ ਨਵਾਂ ਬਿਆਨ ਆਉਂਦਾ ਕਿ ਆਹ ਹਰਾ ਪੈਨ ਹੈ ਜਿਹੜਾ ਬੇਰੁਜ਼ਗਾਰੀ ਤੇ ਚੱਲੂਗਾ। ਬਈ, ਹਰਾ ਪੈਨ ਨਹੀਂ ਚੱਲਿਆ, ਬੇਰੁਜ਼ਗਾਰੀ ਤੇ ਤਾਂ ਲਾਠੀਆਂ ਚੱਲੀਆਂ। ਔਰ ਸਿੱਖਿਆ ਮੰਤਰੀ ਸਾਹਿਬ ਨੂੰ ਦੱਸ ਦਈਏ ਕਿ ਤੁਸੀਂ ਜੋ ਵਾਅਦੇ ਕਰਕੇ ਸੱਤਾ ਦੇ ਵਿੱਚ ਆਏ ਸੀ ਕਿ ਅਸੀਂ ਸਮਾਂ ਰਹਿੰਦਿਆਂ ਤੁਹਾਡੇ ਸਾਰੇ ਕੰਮ ਕਰਾਂਗੇ, ਹੁਣ ਤੁਸੀਂ ਕਹਿ ਰਹੇ ਹੋ ਸਾਨੂੰ ਹੋਰ ਸਮਾਂ ਦਿਓ। 3.5 ਸਾਲ ਤੋਂ 3.75 ਸਾਲ ਦਾ ਸਮਾਂ ਤੁਸੀਂ ਪਹਿਲਾਂ ਹੀ ਲੈ ਚੁੱਕੇ ਹੋ। ਸਾਡੇ ਸਬਰ ਦੇ ਬੰਨ੍ਹ ਆ ਜਿਹੜੇ ਉਹ ਟੁੱਟ ਚੁੱਕੇ ਨੇ। ਅਸੀਂ ਤੁਹਾਨੂੰ ਰੱਤੀ ਭਰ ਵੀ ਜਿਹੜਾ ਹੋਰ ਸਮਾਂ ਮੰਤਰੀ ਸਾਹਿਬ ਨਹੀਂ ਦੇਣਾ ਚਾਹੁੰਦੇ। ਸਾਡਾ ਕੰਮ ਤੁਸੀਂ ਅੱਜ ਤੋਂ ਹੀ ਮਹਿਕਮੇ ਨੂੰ ਜਿਹੜਾ ਗਾਈਡਲਾਈਨ ਜਾਰੀ ਕਰਕੇ ਜਾਂ ਫੋਨ ਕਰਕੇ ਜਿਵੇਂ ਵੀ ਹੈ, ਹੁਣ ਤੋਂ ਹੀ ਜਿਹੜਾ ਤੁਸੀਂ ਆਪ ਦਾ ਜਿਹੜਾ ਸਾਡਾ ਕੰਮ ਹੈ 994 ਬੈਕਲੌਗ ਦਾ, ਉਹ ਤੁਸੀਂ ਕਰਨਾ ਸ਼ੁਰੂ ਕਰ ਦਿਓ। ਏਜੰਸੀਆਂ ਲਾਈਵ ਸੈਸ਼ਨ ਦੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਤੱਕ ਮੈਸੇਜ ਲਾ ਦੇਣ ਕਿ ਜਿਹੜਾ ਸਾਡਾ ਬੈਕਲੌਗ ਦਾ ਕੰਮ ਹੈ, ਇਹ ਤੁਹਾਨੂੰ ਜਲਦ ਤੋਂ ਜਲਦ ਕਰਨਾ ਪੈਣਾ। ਜੇਕਰ ਨਾ ਕੀਤਾ ਤਾਂ ਅਸੀਂ ਫਿਰ ਉਹਨਾਂ ਰਾਹਾਂ ਤੇ ਚੱਲਣ ਲਈ ਮਜਬੂਰ ਹੋਵਾਂਗੇ ਜਿਨ੍ਹਾਂ ਰਾਹਾਂ ਤੇ ਆਪਾਂ ਕੈਪਟਨ ਵੇਲੇ ਚੱਲੇ ਸੀ, ਜਿਨ੍ਹਾਂ ਰਾਹਾਂ ਤੇ ਆਪਾਂ 2364 ਵੇਲੇ ਚੱਲਣ ਲਈ ਤੁਸੀਂ ਮਜਬੂਰ ਕੀਤਾ ਸੀ। ਟੈਂਕੀਆਂ ਤੇ 2364 ਵੇਲੇ ਤੁਸੀਂ ਸਾਨੂੰ ਟੈਂਕੀਆਂ ਤੇ ਚੜ੍ਹਾਇਆ ਤੇ ਹੁਣ ਵਾਰੀ 994 ਦੀ ਆ। ਜੇ ਤੁਸੀਂ ਇਹਦਾ ਮਸਲਾ ਜਲਦ ਹੱਲ ਨਾ ਕੀਤਾ ਤਾਂ ਮਜਬੂਰ ਤੁਸੀਂ ਸਾਨੂੰ ਫਿਰ ਵੀ ਕਰੋਗੇ ਔਰ ਅਸੀਂ ਬਿਲਕੁਲ ਮਜਬੂਰ ਹੈਗੇ ਆ ਇਹ ਕੰਮ ਕਰਨ ਨੂੰ। ਸੋ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਡਾ ਸਮਾਂ ਰਹਿੰਦੇ ਜਿਹੜਾ ਬੈਕਲੌਗ ਦਾ ਕੰਮ ਹੈ, ਇਹਨੂੰ ਪੂਰਾ ਕੀਤਾ ਜਾਵੇ। ਜੇਕਰ ਨਹੀਂ ਹੁੰਦਾ ਤਾਂ ਤਿੱਖਾ ਐਕਸ਼ਨ ਜਿਹੜਾ ਉਹ ਬਹੁਤ ਜਲਦ ਲੱਗੂਗਾ, ਪੱਕਾ ਮੋਰਚਾ ਵੀ ਬਹੁਤ ਜਲਦ ਲੱਗੂਗਾ।
ਇਹਦੇ ਨਾਲ ਹੀ ਸਾਥੀਓ, ਜਿਹੜੇ ਸਾਥੀ ਅੱਜ ਇੱਥੇ ਪਹੁੰਚੇ ਨੇ ਉਹਨਾਂ ਦਾ ਦਿਲੋਂ ਧੰਨਵਾਦ। ਜਿਨ੍ਹਾਂ ਸਾਥੀਆਂ ਨੇ ਸੱਚਾ ਬਹਾਨਾ ਮਾਰਿਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਜਿਨ੍ਹਾਂ ਝੂਠਾ ਮਾਰਿਆ ਉਹ ਕੋਸ਼ਿਸ਼ ਕਰਨ ਕਿ ਅੱਗੇ ਤੋਂ ਸੱਚਾ ਬਹਾਨਾ ਲਾਉਣ। ਉਹ ਸੱਚੇ ਬਹਾਨੇ ਵਾਲੇ ਇਹ ਸੋਚਣ ਵੀ ਅਗਲੀ ਵਾਰੀ ਅਸੀਂ ਬਹਾਨਾ ਨਹੀਂ ਲਾਉਣਾ ਤੇ ਧਰਨੇ ਤੇ ਆਉਣਾ। ਔਰ ਘਰਾਂ ਵਿੱਚ ਬੈਠੇ ਉਹਨਾਂ ਦੇ ਮਾਪੇ, ਉਹਨਾਂ ਨੂੰ ਵੀ ਅਪੀਲ ਹੈ ਕਿ ਸਾਥੀਓ, ਤੁਸੀਂ ਵੀ ਬਜ਼ੁਰਗੋ, ਤੁਸੀਂ ਵੀ ਸਾਡੇ ਸੰਘਰਸ਼ ਦੇ ਵਿੱਚ ਹਿੱਸਾ ਪਾਓ, ਸ਼ਮੂਲੀਅਤ ਕਰੋ। ਔਰ ਕੇਡਰ ਸੋਚਦਾ ਵੀ ਕੁਝ ਕਰਦੇ ਨਹੀਂ। ਕੋਈ ਵੀ ਜਥੇਬੰਦੀ ਆ ਉਹ ਬਿਨਾਂ ਫੰਡ ਤੋਂ ਨਹੀਂ ਚੱਲਦੀ ਹੁੰਦੀ। ਕੱਲ ਸਾਥੀ ਚੰਡੀਗੜ੍ਹ ਮੀਟਿੰਗ ਤੇ ਗਏ ਸੀ, ਮੈਨੂੰ ਅੱਜ ਕਿਸੇ ਸਾਥੀ ਨੇ ਦੱਸਿਆ, ਮੈਂ ਕਿਹਾ ਯਾਰ ਚਲੋ ਆਪਾਂ ਸਾਥੀ ਆਪਾਂ ਇਕੱਠੇ ਹੋਏ, ਆਪਾਂ ਚਾਹ ਪੀ ਲਈਏ ਇੱਕ ਵਾਰੀ। ਅੱਜ ਸਵੇਰ ਦੀ ਚਾਹ ਤੱਕ ਨਹੀਂ ਪੀਤੀ ਹੈ, ਇਹ ਸੱਚੀ ਗੱਲ ਹੈ। ਉਹ ਫੰਡ ਹੀ ਨਹੀਂ ਯਾਰ, ਇੰਨਾ ਕੁ ਤਾਂ ਕਰੋ ਯਾਰ। ਸਾਡੇ ਸਾਥੀਆਂ ਨੇ ਚੰਡੀਗੜ੍ਹ ਤੋਂ ਇੱਥੇ ਪਹੁੰਚਣ ਦਾ ਕਿਰਾਇਆ ਆਪਦੀ ਜੇਬ ਚੋਂ ਖਰਚਿਆ। ਹੁੰਦਾ ਕੀ ਹੈ ਕਿ ਜਦੋਂ ਅਸੀਂ ਘਰੋਂ ਚੱਲਦੇ ਹਾਂ, ਧਰਨੇ ਤੱਕ ਅਸੀਂ ਜੇਬ ਚੋਂ ਲਾਉਣਾ ਹੁੰਦਾ, ਮੀਟਿੰਗਾਂ ਵਾਸਤੇ ਜਥੇਬੰਦੀ ਨੇ ਦੇਣਾ ਹੁੰਦਾ। ਯਾਰ ਮੀਟਿੰਗ ਕਰਨ ਤੇ ਉਹ ਪੂਰੇ ਕੇਡਰ ਵਾਸਤੇ ਜਾ ਰਹੇ ਨੇ, ਆਪਦੇ ਵਾਸਤੇ ਥੋੜੀ ਜਾ ਰਹੇ ਨੇ। ਧਰਨਾ ਲਾਉਣਾ ਆਪਦੇ ਵਾਸਤੇ, ਮੀਟਿੰਗ ਕਰਨੀ ਹੈ ਪੂਰੀ ਜਥੇਬੰਦੀ ਵਾਸਤੇ। ਸੋ ਮੀਟਿੰਗ ਕਰਨ ਜਿਹੜੇ ਜਿਹੜੇ ਸਾਥੀ ਜਾਂਦੇ ਨੇ ਉਹਨਾਂ ਦਾ ਯਾਰ ਖਰਚਾ ਤੇ ਚੱਕਣਾ ਜਥੇਬੰਦੀ ਦਾ ਫਰਜ਼ ਹੈ, ਤੇ ਜਥੇਬੰਦੀ ਦੇ ਖਾਤੇ 'ਚ ਜੇ ਫੰਡ ਹੀ ਨਹੀਂ ਹੋਊਗਾ ਤੇ ਕੰਮ ਕਿਵੇਂ ਚੱਲੂਗਾ? ਸੋ ਆਉਣ ਵਾਲੇ ਦਿਨਾਂ 'ਚ ਜਿਹੜੇ ਤਿੱਖੇ ਐਕਸ਼ਨ ਲੱਗਣੇ ਨੇ ਸਾਥੀਓ, ਉਹਨਾਂ ਵਾਸਤੇ ਵੀ ਫੰਡ ਦੀ ਜ਼ਰੂਰਤ ਹੈ। ਪਿੱਛੇ ਜੀ ਵੀ ਇੱਕ ਰੌਲਾ ਪਿਆ ਸੀ, ਜਦੋਂ ਪਹਿਲੀ ਲਿਸਟ ਜੁਆਇਨ ਕਰ ਗਈ ਸੀ ਤੇ ਰੌਲਾ ਪਿਆ ਸੀ ਕਿ ਪੱਕਾ ਮੋਰਚਾ ਲਾਓ, ਸਾਨੂੰ ਜਲਦੀ ਜੁਆਇਨ ਕਰਾਓ, ਜਲਦੀ ਜੁਆਇਨ ਕਰਾਓ। ਮੈਂ ਕਿਹਾ ਜੀ ਪੈਸਾ ਤਾਂ ਸਾਡੇ ਖਾਤੇ 'ਚ 1 ਰੁਪਈਆ ਨਹੀਂ ਹੈਗਾ, ਜਲਦੀ ਜੁਆਇਨ ਕਿਵੇਂ ਕਰਾ ਦਈਏ? ਪੱਕਾ ਮੋਰਚਾ ਲਾਉਣ ਲਈ ਘੱਟੋ ਘੱਟ ਲੱਖ ਰੁਪਈਆ ਚਾਹੀਦਾ। ਤਾਂ ਸਾਥੀਆਂ ਨੇ ਉਸੇ ਵੇਲੇ ਹੀ 60-70 ਹਜ਼ਾਰ ਜਿਹੜਾ ਦੋਹਾਂ ਦਿਨਾਂ 'ਚ ਜਿਹੜਾ ਉਹ ਜਮ੍ਹਾਂ ਕਰਵਾਤਾ ਸੀ। ਤਾਂ ਹੁਣ ਵੀ ਜੇ ਪੱਕਾ ਮੋਰਚਾ ਲਾਉਣਾ ਸਾਥੀਓ, ਪਹਿਲੀ ਗੱਲ ਤਾਂ ਖਾਤੇ 'ਚ ਜਿਹੜਾ ਫੰਡ ਆ, ਜਿਹੜਾ ਜਥੇਬੰਦੀ ਜਿਹੜਾ ਖਾਤਾ ਸ਼ੇਅਰ ਕੀਤਾ ਗਿਆ, ਉਹਦੇ ਵਿੱਚ ਫੰਡ ਦਾ ਸਹਿਯੋਗ ਕਰੋ, ਕਿਉਂਕਿ ਪੈਸੇ ਨਾਲ ਹੀ ਸਾਰਾ ਕੰਮ ਚੱਲਦਾ। ਸੋ ਫੰਡ ਦਾ ਜਿਹੜੀ ਆ ਉਹ ਸਹਾਇਤਾ ਜ਼ਰੂਰ ਕਰੋ ਤੇ ਬਹੁਤ ਜਲਦ ਆ ਜਿਹੜਾ ਸਾਥੀਓ ਤਿੱਖੇ ਐਕਸ਼ਨ ਦਾ ਐਲਾਨ ਕਰਾਂਗੇ। ਇਹਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸਾਥੀਓ, ਵੈਸੇ ਤਾਂ ਕੱਲ ਦੱਸ ਹੀ ਦਿੱਤਾ ਸੀ ਵੀ ਜਿਹੜੀ ਸਿੱਖਿਆ ਮੰਤਰੀ ਦੀ ਨਾਲ ਆਪਣੀ ਮੀਟਿੰਗ ਹੋਈ ਸੀ, ਉਹ ਇੱਕ ਤਰ੍ਹਾਂ ਦੀ ਕੱਲ ਪੈਨਲ ਮੀਟਿੰਗ ਹੀ ਸੀ, ਪਰ ਉਹ ਸਿਰਫ ਇੱਕ ਨਾਮ ਦੀ ਪੈਨਲ ਮੀਟਿੰਗ ਸੀ, ਜਿਸ ਵਿੱਚ ਡਿਪਾਰਟਮੈਂਟ ਨੂੰ ਵੀ ਬਿਠਾਇਆ ਗਿਆ ਤੇ ਮੰਤਰੀ ਸਾਹਿਬ ਵੀ ਬੈਠੇ, ਪਰ ਜਿਹੜੇ ਜਥੇਬੰਦੀ ਮੀਟਿੰਗ ਕਰਨ ਗਈ ਉਹਨਾਂ ਵਾਸਤੇ ਉਹ ਕੁਰਸੀਆਂ ਜਿਹੜੀਆਂ ਉੱਥੇ ਉਪਲਬਧ ਨਹੀਂ ਕਰਾਈਆਂ ਗਈਆਂ। ਤਾਂ ਉੱਥੇ ਫਿਰ ਸਿੱਖਿਆ ਮੰਤਰੀ ਸਾਹਿਬ ਨੇ ਇੱਕ ਬਹਾਨਾ ਲਾਇਆ, ਜੀ ਸਾਨੂੰ ਸਮਾਂ ਦਿਓ, ਸਮੇਂ ਦੇ ਨਾਲ ਅਸੀਂ ਤੁਹਾਡਾ ਕੰਮ ਜਿਹੜਾ ਕਰਾਂਗੇ, ਕਿਉਂਕਿ ਅਸੀਂ ਭਰਤੀ ਨੂੰ ਕੋਰਟਾਂ 'ਚ ਨਹੀਂ ਲਿਜਾਣਾ ਚਾਹੁੰਦੇ। ਦੇਖੋ, ਕੋਰਟਾਂ ਦੇ ਵਿੱਚ ਭਰਤੀ ਬਿਲਕੁਲ ਫ੍ਰੀ ਹੈ, ਕੋਈ ਕੇਸ ਨਹੀਂ ਹੈ। ਔਰ ਆਉਣ ਵਾਲੇ ਸਮੇਂ 'ਚ ਸਾਨੂੰ ਇਹ ਇਸ ਤਰ੍ਹਾਂ ਦਾ ਸ਼ਾਇਦ ਕੋਈ ਲੱਗ ਵੀ ਨਹੀਂ ਰਿਹਾ ਵੀ ਕੋਈ ਇਹੋ ਜਿਹਾ ਕੋਈ ਸਟੀਕ ਕੇਸ ਲੱਗੇਗਾ ਜਿਹਦੇ ਨਾਲ ਭਰਤੀ ਰੁਕੇਗੀ। ਸੋ ਇਸ ਵਾਸਤੇ ਸਰਕਾਰ ਨੂੰ ਆਪਦਾ ਕੰਮ ਜਿਹੜਾ ਹੈ ਉਹ ਕੇਸਾਂ ਵੱਲੋਂ ਧਿਆਨ ਹਟਾ ਕੇ ਸਾਡੀ ਭਰਤੀ ਵੱਲ ਜਿਹੜਾ ਕਰਨਾ ਚਾਹੀਦਾ ਹੈ ਔਰ ਸਮੇਂ ਦੀ ਮੰਗ ਨੂੰ ਜਿਹੜਾ ਹੈ ਉਹ ਬੰਦ ਕਰਨਾ ਚਾਹੀਦਾ ਹੈ, ਕਿਉਂਕਿ 4 ਸਾਲ ਤੋਂ ਆਪਾਂ ਸਮਾਂ ਹੀ ਦਿੰਦੇ ਆ ਰਹੇ ਹਾਂ। ਔਰ ਮੁੱਖ ਮੰਤਰੀ ਸਾਹਿਬ ਜਦੋਂ ਆਪਦੀਆਂ ਰੈਲੀਆਂ ਪਹਿਲਾਂ ਕਰਦੇ ਹੁੰਦੇ ਸੀ ਸਾਡੇ ਇਲਾਕਿਆਂ ਦੇ ਵਿੱਚ, ਜਦੋਂ ਆਉਂਦੇ ਹੁੰਦੇ ਸੀ, ਕਿਉਂਕਿ ਜਦੋਂ ਸੱਤਾ 'ਚ ਨਹੀਂ ਆਏ ਸੀ ਮੁੱਖ ਮੰਤਰੀ ਸਾਹਿਬ, ਤਾਂ ਬੜਾ ਪ੍ਰਚਾਰ ਜਿਹੜਾ ਸੀ ਉਹ ਸਾਡੇ ਪਿੰਡਾਂ ਦੇ ਵਿੱਚ, ਜਲਾਲਾਬਾਦ ਹਲਕਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਅਰਨੀ ਵਾਲਾ ਹੋ ਗਿਆ, ਇੱਧਰ ਕੀਤਾ ਜਾਂਦਾ ਸੀ। ਉਦੋਂ ਤਾਂ ਪੱਠਿਆਂ ਵਾਲੇ ਗੱਡਿਆਂ 'ਚ ਵੀ ਮੁੱਖ ਮੰਤਰੀ ਸਾਹਿਬ ਬਹਿ ਜਾਂਦੇ ਸੀ, ਪਰ ਅੱਜ ਜਿਹੜੇ ਉਹ ਗੱਡੇ ਤੇ ਉਹ ਬੰਦੇ ਜਿਹੜੇ ਨੇ ਤੇ ਇਹਨਾਂ ਨੂੰ ਨਜ਼ਰ ਨਹੀਂ ਆਏ। ਉਦੋਂ ਮੰਤਰੀ ਸਾਹਿਬ ਆਵਦੀਆਂ ਰੈਲੀਆਂ 'ਚ ਕਹਿੰਦੇ ਹੁੰਦੇ ਸੀ ਵੀ ਪਿੱਪਲੀ ਦੇ ਪੱਤਿਆ ਵੀ ਕਿਉਂ ਖੜ ਖੜ ਲਾਈ ਆ, ਪੁਰਾਣੇ ਹੁਣ ਤੁਸੀਂ ਚੱਲੋ ਤੇ ਰੁੱਤ ਨਵਿਆਂ ਦੀ ਆਈ ਆ। ਤਾਂ ਮੰਤਰੀ ਸਾਹਿਬ, ਆਪਦੀਆਂ ਇਹਨਾਂ ਲਾਈਨਾਂ ਤੇ ਇੱਕ ਵਾਰ ਗੌਰ ਜ਼ਰੂਰ ਕਰਿਆ ਜੇ ਵੀ ਇਹ ਲਾਈਨਾਂ ਦਾ ਕੀ ਮਤਲਬ ਸੀ, ਕੀ ਨਿਕਲ ਕੇ ਆਇਆਗਾ ਔਰ ਅੱਗੇ ਕੀ ਨਿਕਲ ਸਕਦਾ ਹੈ। ਜੇ ਪੁਰਾਣਿਆਂ ਵਾਸਤੇ ਲਾਈਨਾਂ ਬੋਲੀਆਂ ਗਈਆਂ ਤਾਂ ਨਵਿਆਂ ਵਾਸਤੇ ਵੀ ਬੋਲੀਆਂ ਜਾ ਸਕਦੀਆਂ। ਸੋ ਸਾਡੀ ਲੜਾਈ ਜਿਹੜੀ ਹੈ ਉਹ ਰੁਜ਼ਗਾਰ ਦੀ ਹੈ ਔਰ ਉਸ ਰੁਜ਼ਗਾਰ ਦੀ ਲੜਾਈ ਦੇ ਵਿੱਚ ਤੁਸੀਂ ਸਾਡੇ ਨਾਲ ਕੁਝ ਵਾਅਦੇ ਕੀਤੇ ਸੀ ਸੱਤਾ ਵਿੱਚ ਆਉਣ ਤੋਂ ਪਹਿਲਾਂ, ਕਿਉਂਕਿ ਜਦੋਂ ਸੱਤਾ 'ਚ ਨਹੀਂ ਆਏ ਸੀ ਤੁਸੀਂ ਸਾਡੇ ਨਾਲ ਸਾਡੇ ਟਾਵਰ ਤੇ ਆ ਕੇ ਵਾਅਦਾ ਕੀਤਾ ਸੀ ਵੀ ਜਦੋਂ ਅਸੀਂ ਸੱਤਾ 'ਚ ਆ ਗਏ ਤਾਂ ਤੁਹਾਨੂੰ ਟੈਂਕੀਆਂ ਟਾਵਰਾਂ ਤੇ ਚੜ੍ਹਨ ਦੀ ਜਿਹੜੀ ਹੈ ਉਹ ਲੋੜ ਨਹੀਂ ਪਏਗੀ, ਕਿਉਂਕਿ ਮੈਂ ਇੱਕ ਮਾਸਟਰ ਦਾ ਮੁੰਡਾ ਤੇ ਮੈਂ ਮਾਸਟਰਾਂ ਦੇ ਜਿਹੜੇ ਦੁੱਖ ਦਰਦ ਹੈ ਉਹ ਸਮਝਦਾ। ਤਾਂ ਅੱਜ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਆਪਦੇ ਉਹਨਾਂ ਬਚਨਾਂ ਤੇ, ਆਪਦੇ ਉਹਨਾਂ ਬੋਲਾਂ ਤੇ ਪੂਰੇ ਉਤਰੋ, ਮਾਸਟਰਾਂ ਦੇ ਦੁੱਖ ਦਰਦ ਸਮਝੋ, ਕਿਉਂਕਿ ਤੁਸੀਂ ਕਿਹਾ ਸੀ ਕਿ ਮੇਰੇ ਰਾਜ ਦੇ ਵਿੱਚ ਧੀਆਂ ਭੈਣਾਂ ਨੂੰ ਸੜਕਾਂ ਤੇ ਰੁਲਣਾ ਨਹੀਂ ਪਏਗਾ, ਮੇਰੇ ਰਾਜ ਦੇ ਵਿੱਚ ਤੁਹਾਨੂੰ ਟੈਂਕੀਆਂ ਤੇ ਚੜ੍ਹਨ ਵਾਸਤੇ ਮਜਬੂਰ ਨਹੀਂ ਹੋਣਾ ਪੈਣਾ। ਤਾਂ ਅੱਜ ਉਹ ਸਰਕਾਰ ਜਦੋਂ ਸੱਤਾ 'ਚ ਆ ਗਈ ਹੈ ਔਰ ਉਹਨੂੰ ਇੰਨੀ ਮੈਜੋਰਟੀ ਦਿੱਤੀ ਹੈ ਕਿ ਜਿਵੇਂ ਮਰਜ਼ੀ ਆਵਦੇ ਫੈਸਲੇ ਲੈ ਸਕਦੀ ਹੈ ਸਰਕਾਰ, ਤਾਂ ਦੇਖੋ ਅੱਜ ਉਹ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ। ਅਸੀਂ ਇੱਕ ਵਾਰ ਫੇਰ ਜਿਹੜਾ ਹੈ ਆਪਦਾ ਰੁਖ ਉਹਨਾਂ ਟੈਂਕੀਆਂ, ਉਹਨਾਂ ਟਾਵਰਾਂ ਦੇ ਵੱਲ ਕਰੀਏ, ਕਿਉਂਕਿ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। 4 ਸਾਲ ਦਾ ਸਮਾਂ ਬੀਤ ਗਿਆ, ਪਰ ਸਰਕਾਰ ਹਾਲੇ ਵੀ ਆਵਦੀ ਪਹਿਲੀ ਕੈਬਨਿਟ ਦੀ ਭਰਤੀ ਵਾਸਤੇ ਜਿਹੜਾ ਹੈ ਸਾਡੇ ਕੋਲ ਸਮੇਂ ਦੀ ਮੰਗ ਕਰ ਰਹੀ ਹੈ, ਸਮੇਂ ਦੀ ਮੰਗ ਕਰੀ ਜਾ ਰਹੀ ਹੈ। ਸਮਾਂ, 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 ਮੈਨੂੰ ਲੱਗਦਾ ਸਮਾਂ ਦਿੰਦੇ ਦਿੰਦੇ ਅਗਲੀ ਸਰਕਾਰ ਹੀ ਆ ਜਾਣੀ ਹੈ। ਸੋ ਸਰਕਾਰ ਨੂੰ ਬੇਨਤੀ ਹੈ, ਆਪਦੇ ਬੋਲੇ ਹੋਏ ਬਚਨਾਂ ਵੱਲ ਧਿਆਨ ਦਿਓ, ਆਪਦੇ ਕੀਤੇ ਹੋਏ ਕੌਲ, ਆਪਦੇ ਵਾਅਦਿਆਂ ਤੇ ਪੂਰੇ ਉਤਰੋ। ਸਾਡੇ ਨਿਯੁਕਤੀ ਪੱਤਰ ਸਾਨੂੰ ਜਲਦੀ ਜਾਰੀ ਕਰੋ। ਸਾਡੀ ਇੱਕ ਜਿਹੜੀ ਵੱਡੀ ਲਿਸਟ, ਜਿੱਥੋਂ ਤੱਕ ਸਾਡੀ ਸਕਰੂਟਨੀ ਹੋ ਚੁੱਕੀ ਹੈ, ਉੱਥੋਂ ਤੱਕ ਦੀ ਸਾਰੀ ਲਿਸਟ ਸਾਨੂੰ ਦੇ ਕੇ ਜਲਦੀ ਤੋਂ ਜਲਦੀ ਸਕੂਲਾਂ 'ਚ ਭੇਜਿਆ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਜਿਹੜਾ ਹੈ ਉਹ ਸਾਡੇ ਜਿਹੜੇ ਤਿੱਖੇ ਵਿਰੋਧ ਦਾ ਜਿਹੜਾ ਸਾਹਮਣਾ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਕਰਨਾ ਪਏਗਾ।
ਵਾਰ-ਵਾਰ ਬੈਕਲੌਗ ਦਾ ਜਿਹੜਾ ਬਹਾਨਾ ਉਹ ਨਾ ਮਾਰਿਆ ਜਾਵੇ, ਕਿਉਂਕਿ ਜਦੋਂ ਕਿ ਐਡ ਆਈ ਸੀ ਉਦੋਂ ਕਿਤੇ ਵੀ ਨਹੀਂ ਲਿਖਿਆ ਸੀ ਕਿ ਇਹਦੇ ਵਿੱਚ ਭਰਤੀ ਵਿੱਚ ਕਿਤੇ ਬੈਕਲੌਗ ਹੈ। ਔਰ ਜਦੋਂ ਸਰਕਾਰ ਨੇ ਸਾਨੂੰ ਪੋਸਟਾਂ ਡਿਜ਼ਾਈਨ ਕਰਕੇ ਦਿੱਤੀਆਂ ਤਾਂ ਸਰਕਾਰ ਨੇ ਬੈਕਲੌਗ ਬਣਾਇਆ ਔਰ ਉਹਦੇ ਵਿੱਚ ਵੀ ਇਹ ਚੀਜ਼ਾਂ ਲਿਖ ਕੇ ਦਿੱਤੀਆਂ ਕਿ ਵੱਖ-ਵੱਖ ਰੋਸਟਰਾਂ ਦਾ ਜਿਹੜਾ ਬੈਕਲੌਗ ਹੈ ਉਹ ਫਰੈਸ਼ ਕਰਕੇ ਦਿੱਤਾ ਗਿਆ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਜਿਹਦੇ ਨਾਲ ਭਰਤੀ ਤੇ ਕੋਈ ਅੜਚਨ ਹੋਵੇ। ਤਾਂ ਸਮੇਂ ਦੀ ਮੰਗ ਜਿਹੜੀ ਹੈ ਉਹ ਨਾਗੁਜ਼ਾਰ ਹੈ, ਹੁਣ ਹੋਰ ਸਮਾਂ ਜਿਹੜਾ ਨਹੀਂ ਦਿੱਤਾ ਜਾ ਸਕਦਾ। ਬੇਨਤੀ ਹੈ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ, ਸਾਡੇ ਜਿਹੜੇ ਨਿਯੁਕਤੀ ਪੱਤਰ ਨੇ ਸਾਨੂੰ ਜਾਰੀ ਕੀਤੇ ਜਾਣ ਤਾਂ ਜੋ ਅਸੀਂ ਵੀ ਸਕੂਲਾਂ ਦੇ ਵਿੱਚ ਆਪਦੇ ਰੁਜ਼ਗਾਰ ਵੱਲ ਵੱਧ ਸਕੀਏ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਡੇ ਜਿਹੜੇ ETT 5994 ਅਧਿਆਪਕਾਂ ਦਾ ਜਿਹੜਾ ਤਿੱਖਾ ਵਿਰੋਧ ਜਿਹੜਾ ਸਰਕਾਰ ਨੂੰ ਪੂਰੇ ਪੰਜਾਬ ਦੇ ਵਿੱਚ ਉਹ ਝੱਲਣਾ ਪਏਗਾ। ਤਾਂ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।